ਲੋ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਤੇ ਵੀਰੋ, ਚੱਲਦੇ ਆ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਪਿਛਲੇ ਬਲੌਗ 'ਚ ਦੇਖਿਆ ਤੁਸੀਂ ਵੀ ਭੈਣ ਕੰਨੀ ਗਿਆ ਵਾ, ਤਾਂ ਉੱਧਰ ਬੀਜ ਬੀਜੀਆ ਚੱਲਦਾ ਤਾਂ। ਤੇ ਚਲੋ ਕੰਮ ਤਾਂ ਚੱਲੀ ਜਾਣੇ ਆ, ਕੰਮ ਤਾਂ ਕਦੇ ਖਤਮ ਨਹੀਂ ਹੁੰਦੇ, ਵੀ ਤੁਹਾਨੂੰ ਪਤਾ ਹੈ ਵੀ ਰਾਤ ਨੂੰ ਸੌਂਦੇ ਸੁਬਾਹ ਕੰਮ ਕੋਈ ਨਾ ਕੋਈ ਖੜਾ। ਸੋ ਖੇਤੀਬਾੜੀ ਦਾ ਕੰਮ ਹੈ ਤਾਂ ਚੱਲੀ ਜਾਣਾ। ਪਾਣੀ ਲੱਗ ਗਿਆ ਹੁਣ ਦੇਖ ਲਓ, ਜੀਰੀ ਦੇ ਆਪਣੇ ਜਿਹੜੇ ਪਨੀਰੀ ਦੇ ਬੀਜ ਭਿਓ ਹੋ ਰਹੇ ਆ, ਅਸੀਂ ਵੀ ਭਿਓ ਦੇਣਾ ਅੱਜ ਕੱਲ੍ਹ ਦੇ ਵਿੱਚ। ਸੋ ਚਲੋ ਚੱਲੀ ਜਾਂਦਾ ਜੀ। ਤੇ ਬਾਕੀ ਆਪਣੇ ਪਰਿਵਾਰ 'ਚ ਬੈਠੇ ਆਪਣੇ ਘਰ ਵੀ ਬੱਚਿਆਂ ਕੋਲ ਬ੍ਰਦਰ ਡੇ ਆ। ਚਲੋ ਹੁਣ ਸਾਨੂੰ ਤਾਂ ਹੁਣ ਹੀ ਪਤਾ ਲੱਗਦਾ ਕਿਉਂਕਿ ਸਾਡੀ ਵੀ ਜ਼ਿੰਦਗੀ ਲੰਘ ਗਈ, ਪਰ ਵੀ ਸਾਨੂੰ ਪਹਿਲਾਂ ਪਤਾ ਨਹੀਂ ਤਾਂ। ਹੁਣ ਬੱਚੇ ਪਤਾ ਨਹੀਂ ਕੁਆਲੀਫਾਈਡ ਸਕੂਲ 'ਚ, ਚੰਗੇ ਸਕੂਲਾਂ 'ਚ ਪੈ ਗਏ, ਇਹਨਾਂ ਨੂੰ ਪਤਾ ਲੱਗੀ ਜਾਂਦਾ ਸਕੂਲਾਂ 'ਚ। ਸੋ ਬ੍ਰਦਰ ਡੇ ਕਰਕੇ ਵੀ ਜਸ਼ਨ ਨੇ ਗਿਫਟ ਲਿਆਂਦੇ ਵੇ ਕੁਛ ਕੁ ਪਰਮ ਖਾਤਰ। ਗਈ ਤਾਂ ਮੈਨੂੰ ਇਹ ਨਾਲ ਲੈ ਕੇ ਆ ਵੀ ਕਹਿੰਦੀ ਰਹੀ ਪਾਪਾ ਜੀ ਜਾਣਾ। ਚਲੋ ਹੁਣ ਇਹ ਹੈ ਵੀ ਬੱਚਿਆਂ ਦੀਆਂ ਬਾਈ ਕਹਿਣਾ ਵੀ ਮੰਨਣਾ ਪੈਂਦਾ ਜਦੋਂ ਬੱਚਾ ਲਾਇਕ ਹੋਵੇ। ਸੋ ਇੱਕਣਾ ਹੀ ਕੰਮ ਚੱਲ ਰਿਹਾ ਆ, ਸਾਰਿਆਂ ਨਾਲ ਮਿਲਾ ਦੇਣਾ। ਪਰਮ ਵੀ ਬੈਠਾ ਏ, ਉਹਦੀ ਮੰਮੀ ਵੀ, ਤੇ ਕੈਮਰਾ ਗਰਲ ਬਣੀ ਵੀ ਸਾਡੀ ਜਸ਼ਨ, ਉਹਨੂੰ ਮਿਲੋ ਪਹਿਲਾਂ। ਤੇ ਆ ਲਓ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਾਈ, ਇਹ ਸਿਰ ਵੀ ਨਹਾ ਲਏ।
ਹਾਂਜੀ।
ਠੀਕ ਹੈ, ਵੀ ਬੂਟਿਆਂ 'ਚ ਵੀ ਪਾਣੀ ਪਾਤਾ ਜਸ਼ਨ ਨੇ।
ਹਾਂਜੀ।
ਹੈਂ?
ਹਾਂਜੀ।
ਠੀਕ ਹੈ। ਤੇ ਇੱਧਰ ਸਾਡੇ ਬੰਦੇ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਲੈ ਬਾਈ, ਅੱਜ ਤਾਂ ਸਤਿ ਸ਼੍ਰੀ ਅਕਾਲ ਵਾਲੀ ਵੱਟ ਕੱਢਤੇ। ਇਹ ਵੀ ਬਾਈ ਬੰਦਾ ਨਹਾ ਲਿਆ। ਹਾਂ ਬਾਈ, ਠੀਕ ਹੈ।
ਹਾਂਜੀ।
ਲੈ ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਲੋ ਬਈ, ਹਾਂ ਵੀ ਜਸ਼ਨੇ,
ਹਾਂਜੀ।
ਕਿਆ ਹੈ ਅੱਜ?
ਅੱਜ ਬ੍ਰਦਰਸ ਡੇ।
Brothers day.
ਹਾਂਜੀ।
ਅੱਛਾ, ਲੈ ਬਈ ਮਿੱਤਰਾ, ਮੈਨੂੰ ਲੱਗਦੀ ਅੱਜ ਤੈਨੂੰ ਕੋਈ ਖਾਣ ਨੂੰ ਚੀਜ਼ ਆਈ ਹੈ। ਹੈਂ, ਦੇਖਦਾ ਦੀਦੀ ਕਹਿੰਦੀ ਆ ਵੀ ਕਿਆ ਸਮਾਨ ਕੱਢ ਕੇ ਦਿੰਦੀ ਹੈ, ਪਰ ਨਹੀਂ।
ਹਾਂਜੀ।
ਹੈਂ,
ਇਹ ਪਤਾ ਤਾਂ ਜਸ਼ਨ ਨੂੰ ਕੱਲ੍ਹ ਦਾ ਹੀ ਲੱਗਿਆ ਜੀ, ਵੈਸੇ ਵੀ ਬ੍ਰਦਰ ਡੇ ਤਾਂ ਜੀ। ਵੀ ਇਹਨੇ ਪਹਿਲਾਂ ਕਹਿੰਦੀ ਮੰਮੀ ਮੈਂ ਕਾਰਡ ਬਣਾਉਣਾ, ਮੈਂ ਚੱਲ ਕਾਰਡ ਨੂੰ ਰਹਿਣ ਦੇ, ਵੀ ਸਕੂਲ ਤੇ ਵੀ ਕੰਮ ਮਿਲਿਆ ਹੋਇਆ ਤਾਂ ਜੀ ਇਹਨੂੰ, ਥੋੜ੍ਹੇ ਇਹਨੂੰ ਚਾਰਟ ਰੈਡੀ ਕਰਨੇ ਤੇ, ਇਸ ਕਰਕੇ ਕਾਰਡ ਇਹ ਤੇ ਬਣਾ ਨਹੀਂ ਹੋਇਆ ਇਸ ਵਾਰ। ਤੇ ਸਪੈਸ਼ਲ ਲੱਡੂ ਲਿਆਈ ਜੀ ਪਰਮ ਦੇ ਫੇਵਰਟ, ਜਾ ਕੇ ਤੁਹਾਡੇ ਨਾਲ ਮੂੰਹ ਮਿੱਠਾ ਕਰਾਉਣ ਨੂੰ।
ਨਾ ਭਾਈ, ਮਿੱਠਾ ਖਾਣਾ ਤਾਂ ਚਾਹੀਦਾ ਨਹੀਂ, ਪਰ ਇਹ ਲੈ ਕੇ ਆਏ ਹੈਂ।
ਇਹਦੇ ਫੇਵਰਟ ਆ ਜੀ, ਫੇਵਰਟ ਆ ਜੀ।
ਹਾਂ, ਪਰ ਇਹ ਸਾਡੇ ਬੰਦੇ ਦੇ ਫੇਵਰੇਟ ਲੱਡੂ ਹੈ, ਹੈ ਵੀ ਲੱਡੂ ਵਰਗਾ ਹੀ ਹੈ।
ਇਹ ਪੁੱਛਦੀ ਤੀ ਜੀ, ਕਹਿੰਦੀ ਵੀ ਪਰਮ ਕੀ ਕਿਆ ਚੀਜ਼ ਖਾਣੀ ਆ, ਵੀ ਕੇਕ ਲੈ ਕੇ ਆਵਾਂ ਕਿ ਲੱਡੂ? ਕਹਿੰਦਾ ਕੇਕ ਨਹੀਂ ਖਾਣਾ, ਲੱਡੂ ਖਾਣਾ ਇਹਦੇ ਬਾਅਦ।
ਚੱਲ ਇੱਕੋ ਖਾਈ ਹੁਣ ਇਹਦੇ ਚੋਂ। ਹਾਂ, ਚੱਲ ਬਾਈ।
Thank you ਕਹਿ ਦਿੱਤੀ ਜੀ ਇਹਨਾਂ ਨੇ।
Thank you.
ਲੋ ਬਾਈ, ਬੰਦਾ ਹੁਣ ਬੋਲਣ ਲੱਗ ਗਿਆ ਸਾਡਾ ਪੂਰਾ, ਠੀਕ ਨਹੀਂ?
Welcome.
ਹਾਂਜੀ, ਅੱਗੇ ਨਾਲ ਤੇ ਕਾਫੀ ਫਰਕ ਆ।
ਦੱਬ ਕੇ ਕਹਿੰਦੇ ਪਾਪਾ,
ਪਾਪਾ, ਮੰਮੀ, ਬਾਬਾ ਜੀ,
ਮੰਮੀ, ਬਾਬਾ ਜੀ, ਦੇਖੋ ਚਾਚਾ ਜੀ,
ਚਾਚਾ ਜੀ।
ਹਨਾ। ਹੁਣ ਲੱਗ ਗਿਆ ਜਸ਼ਨ ਬੋਲਣ।
ਹਾਂਜੀ।
ਕਿੰਨਾ ਕੁ
ਹੁਣ ਤਾਂ ਬਹੁਤ ਬੋਲਣ ਲੱਗ ਗਿਆ।
ਤੂੰ ਵੀ ਬੋਲਦੀ ਹੋ ਹੈ।
ਹਾਂਜੀ, ਮੈਂ ਤਾਂ ਬੜੀ ਹੋ ਗਈ ਹੁਣ।
ਇੱਧਰ ਕਹਿੰਦਾ ਛੇਤੀ ਗਿਫਟ ਕੱਢੋ ਜੀ।
ਚੱਲ ਜਸ਼ਨ ਦੇ ਦੇ ਕੇ ਆਏ ਬਈ। ਲੋ ਬਾਈ, ਜਸ਼ਨ ਮੇਰੇ ਨਾਲ ਲਿਆਈ, ਮੈਂ ਵੀ ਨਹੀਂ ਦੇਖਿਆ ਕੀ ਸਮਾਨ ਆ।
ਕੋਈ ਨਹੀਂ ਲਿਆਈ।
ਇੱਕ ਤਾਂ
ਲੈ ਬਾਈ, ਅੱਛਾ ਸੇ ਪੜ੍ਹਾਈ ਵਾਲੇ ਹੀ ਲਿਆਈ ਬਾਈ। ਮੈਂ ਗਿਫਟ ਦੇਖੇ ਨਹੀਂ, ਝੂਠ ਨਹੀਂ ਬੋਲਦਾ ਵੀ ਮੈਂ ਵੀ ਬਾਹਰ ਖੜਾ ਰਿਹਾ, ਮੈਨੂੰ ਫੋਨ ਆ ਰਿਹਾ। ਆਹ ਦੇਖ ਲਓ ਭਾਈ, ਬ੍ਰਦਰ ਡੇ ਤੇ ਗਿਫਟ ਭੈਣ ਵੱਲੋਂ।
ਉਹ ਵਾਓ, ਓਰੀਓ ਦੇ ਬਿਸਕੁਟ।
ਲੈ ਬਾਈ,
ਆ ਪੈਨ ਮੈਂ ਆਪਣੇ ਜੋਗੇ ਲੈ ਕੇ ਆਈ ਹਾਂ।
ਹੈਂ
ਪੈਨ ਮੈਂ ਆਪਣੇ ਜੋਗੇ ਲੈ ਕੇ।
ਆਹ ਆ ਲਓ ਬਾਈ, ਆਹ ਦੇਖ ਲਓ, ਆਹ ਸਾਰੇ ਹੀਲੇ ਦੇਖ ਲੈ ਆਪਣੇ ਕਰਕੇ ਲਿਆਈ ਹੈ।
ਜਸ਼ਨ ਆਪਣਾ ਹੀਲਾ ਲਿਆਈ ਅੱਧਾ ਕਰਕੇ ਵਿੱਚ, ਕਿਉਂਕਿ ਕਾਰਡ ਡੈਕੋਰੇਟ ਕਰਦੀ ਰਹਿੰਦੀ ਆ।
ਹਾਂ ਲੈ ਬਾਈ, ਆਹ ਚੀਜ਼ਾਂ ਅਸੀਂ ਵੀ ਲੈ ਕਰਦੇ ਤੇ ਆਹ ਵੀ ਇੱਕ ਯਾਦਗਾਰ ਹੈ।
ਹਾਂਜੀ।
ਦੇਖੋ ਬਾਈ, ਇਹ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹਨੇ ਕਿਹਨੇ ਚੀਜ਼ਾਂ ਲੱਤੀਆਂ, ਇਹ ਯਾਦਗਾਰ ਆ, ਅਸੀਂ ਵੀ ਲੈਂਦੇ ਰਹੇ। ਕਿਤਾਬਾਂ ਪਰ ਲਾ ਦੇਣਾ ਵੀ ਇਹ ਆਹ ਸਟਾਰ ਵੀ ਲੈਂਦੇ ਰਹੇ ਯਾਰ ਜੀ ਤਾਂ।
ਹਾਂਜੀ, ਉਹਦੇ ਜਿੱਥੇ ਨਾਂ ਲਿਖਿਆ ਵਾ ਹੁੰਦਾ ਹੈ, ਜਿੱਥੇ ਲਾਉਣੀ ਆ ਜਿੱਥੇ ਲਿਖਦਾ।
ਹੈਂ ਤਾਂ ਨਿਆਣਿਆਂ ਵਾਲੀਆਂ ਚੀਜ਼ਾਂ ਇਹ। ਲੈ ਭਾਈ, ਆਹ ਚੀਜ਼ਾਂ ਤਾਂ ਨਹੀਂ ਲੱਤੀਆਂ, ਪਰ ਆਹ ਚੀਜ਼ਾਂ ਜ਼ਰੂਰ ਲੱਤੀਆਂ।
ਆਹ ਤਾਂ ਜਸ਼ਨ ਆਪਣੇ ਵਾਸਤੇ ਲਿਆਈ ਹੈ ਜੀ।
ਆਹ ਵੀ ਬਿੰਦੀਆਂ ਜਿਹੀਆਂ, ਮੈਂ ਕਹਿੰਦਾ ਬਿੰਦੀਆਂ ਲਾਇਆ ਕਰਨੀਆਂ ਨੇ। ਹਾਂ ਜਸ਼ਨ?
ਨਹੀਂ, ਇਹ ਕਾਰਡ ਡੈਕੋਰੇਸ਼ਨ ਵਾਸਤੇ ਲੈ ਕੇ ਆਈ ਸੀ ਮੈਂ।
ਅੱਛਾ ਅੱਛਾ, ਕਾਰਡ ਡੈਕੋਰੇਸ਼ਨ।
ਹੁਣ ਜਿਹੜਾ ਅਗਲਾ ਕਾਰਡ
ਲੋ ਬਾਈ,
ਮੈਨੂੰ ਲੱਗਦਾ ਜਸ਼ਨ ਦਾ ਸਮਾਨ
ਬਣਾਉਂਗੀ ਉਹਦੇ ਪਰ ਲਾਉਂਗੀ।
ਇੰਨਾ ਸਮਾਨ ਹੈਂ।
ਵੱਧਦਾ ਜੀ।
ਨਾ, ਪੰਮੂ ਦਾ ਵੀ ਵੱਧਦਾ।
ਬਾਕੀ ਆ ਬਰਤਨ ਵਾਲਾ ਆ ਪੈਨ ਸਾਰੇ ਦੇਖ ਲਓ।
ਇੱਕ ਪੈਨਸਿਲ ਆ।
ਦੇਖ ਤਾਂ ਪੈਨ ਕਿਹੜੇ ਕਿਹੜੇ ਲੈ ਕੇ ਆਈ ਹੈ। ਹੈਂ ਠੀਕ ਨੀ, ਰੱਖ ਦੇ, ਕੋਈ ਗੱਲ ਨਹੀਂ ਹੈ। ਦੇਖ ਲਓ ਬਾਈ, ਇੱਕ ਪੈਨ ਲੱਤਾ ਪੰਮੂ ਨੇ, ਉਹ ਵੀ ਲੈ ਲਿਆ ਇਹਨੇ।
ਪੈਨ ਨਹੀਂ, ਉਹ ਪੈਨਸਿਲ ਹੈ, ਇਹ ਸਿੱਕਾ ਤੋੜ ਦਿੰਦਾ ਹੈ।
ਹੈਂ
ਇਹ ਮਕੈਨੀਕਲ ਪੈਨਸਿਲ ਹੈ, ਸਿੱਕਾ ਤੋੜ ਦਿੰਦਾ।
ਚੱਲ ਮੂੰਹ ਕਰਾ ਦੇ ਮਿੱਠਾ ਮਾੜਾ ਜਿਹਾ ਉਹਦਾ ਹੁਣ।
ਜੇ ਇੰਨਾ ਸਮਾਨ ਦੇ ਦਿੱਤਾ। ਇਹ ਚੱਲ ਬਈ, thank you ਕਹਿ ਦੇ।
Thank you.
Thank you. ਚਲੋ ਬਾਈ, ਚੱਲ ਰਿਹਾ ਕੰਮ ਹੈਂ। ਚੱਲ ਜਸ਼ਨ, ਹੁਣ ਰੱਖ ਦੇ ਪੁੱਤ।
ਜੀ ਬਣਾ ਕੇ ਆਈ।
ਇਹ ਬੋਲ ਵਾਲੀ ਇਰੇਜ਼ਰ ਹੈ।
ਲੈ ਲੈ ਲਓ ਬਾਈ।
ਲੱਗਦੀ ਬੋਲ ਹੈ ਛੋਟੀ।
ਨਵੀਆਂ ਨਵੀਆਂ ਚੀਜ਼ਾਂ ਨਿਆਣਿਆਂ ਦੀਆਂ, ਇਹੀ ਜਾਣੇ ਵੀ ਕਿਆ ਚੀਜ਼ਾਂ ਹੈ।
ਪਰ ਹਾਂ, ਓਕੇ ਕੰਮ।
ਠੀਕ ਹੈ।
ਓਕੇ ਆ, ਚੱਲ ਇਹਦੀਆਂ ਜਸ਼ਨ ਨਾਲ ਰੱਖ ਦੇ ਹੁਣ।
ਹਾਂਜੀ।
ਚਲੋ ਦੀਦੀ ਨੂੰ thank you ਕਹਿ ਦੇ ਕਿ ਗੱਲਾਂ।
Thank you.
Thank you ਹਨਾ।
ਦੀਦੀ ਜੀ, thank you ਕਰ।
Thank you.
ਦੀਦੀ ਜੀ।
ਹਾਂ।
ਦੀਦੀ ਜੀ, thank you.
ਹਾਂ।
ਵੀ ਇਰੇਜ਼ਰ ਲੈ ਕੇ ਆਈ ਆ।
ਆ ਬਿਸਕੁਟ ਤਾਂ ਜੀ ਫੇਵਰੇਟ ਹੈ ਇਹਦੇ, ਓਰੀਓ ਦੇ ਚਾਕਲੇਟ ਵਾਲੇ।
ਠੀਕ ਆ।
ਹੂੰ ਹੂੰ ਸਭ ਕੁਝ ਫੇਵਰੇਟ ਆ ਖਾਣ ਵਾਲੀਆਂ ਚੀਜ਼ਾਂ ਦਾ।
ਹਾਂਜੀ, ਪਹਿਲਾਂ ਜਿਸ ਨੂੰ ਪੁੱਛਦੀ ਤੀ ਇਹਨੂੰ ਵੀ ਕਿਆ ਲੈ ਕੇ ਆਵਾਂ, ਮੈਂ ਚੱਲੀ ਆ ਤੇਰੇ ਵਾਸਤੇ, ਵੀ ਕਹਿੰਦਾ ਦੀਦੀ ਓਰੀਓ ਵਾਲੇ ਬਿਸਕੁਟ ਲਿਆਈ ਮੈਨੂੰ ਗਿਫਟ ਦੇਣ ਨੂੰ।
ਹੂੰ।
ਵੈਸੇ ਆਹ ਤਾਂ ਸਰਪ੍ਰਾਈਜ਼ ਹੈ ਜੀ, ਪੈਨਸਲਾਂ ਪੁੰਸਲਾਂ ਚਲੋ ਵੀ ਰੋਜ਼ ਦੀ ਲੱਗਦੀ ਹੋਈ ਜੀ ਇਹਦੀ ਇੱਕ ਪੈਨਸਲ ਰੇਜ਼ਰ।
ਮੈਨੂੰ ਵੀ ਫੋਨ ਆ ਗਿਆ ਕੱਲ੍ਹ ਦੁਕਾਨ ਪਰ ਜਾਂਦੀ ਸਾਰੇ, ਬਾਹਰ ਖੜਾ ਰਿਹਾ, ਇੰਨੀ ਸਮਾਨ ਲੱਤਾ ਆਪੇ, ਮੈਂ ਆਪੇ ਪੈਸੇ ਦੇ ਦਿੱਤੇ।
ਅੱਛਾ ਜੀ।
ਠੀਕ ਹੈ।
ਆ ਵੀ ਇਰੇਜ਼ਰ ਆ।
ਚੱਲ ਰੱਖ ਦੇ ਜਿਸ ਹੁਣ।
ਹਾਂ।
ਚਲੋ ਠੀਕ ਹੈ ਬਈ, ਓਕੇ ਰਿਪੋਰਟ ਹੈ ਹੈ ਨਾ?
ਠੀਕ ਹੈ।
ਠੀਕ ਨਹੀਂ? ਚਲ ਵਧੀਆ ਭਾਈ, ਮੁੰਡਾ ਸਾਡਾ ਬਾਈ ਲੋ ਹੋ ਗਿਆ ਬਾਈ ਆਪਣਾ ਸਮਾਨ ਪੂਰਾ। ਤੇ ਮੈਂ ਇਹਨੂੰ ਕਹਿੰਦਾ ਤਾਂ ਬਾਈ ਮੇਰੇ ਤੇ ਇੱਕ ਲੱਡੂ ਖਾ ਗਿਆ, ਮੈਂ ਵੀ ਲੱਡੂ ਵਰਗਾ ਹੀ ਆ। ਹਾਂ।
ਆ ਮੈਂ ਚਾਰਟ ਬਣਾਏ ਸੀ।
ਇਹ ਕਾਹਦਾ ਚਾਟ ਪੁੱਤ?
ਇਹ 5 ਜੂਨ ਨੂੰ ਇਨਵਾਇਰਨਮੈਂਟ ਡੇ ਆ ਨਾ, ਉਹਦੇ ਵਾਸਤੇ ਬਣਾਏ ਤੇ।
ਯਾ।
5 ਜੂਨ ਨੂੰ environment day.
Save tree save life. ਲੋ ਭਾਈ, ਦੇਖੋ ਜੀ ਜਸ਼ਨ ਦੀ ਕਲਾਕ੍ਰਿਤੀ। Happy
Happy environment day to all world.
ਚਲ ਬਾਈ, ਲੋ ਬਾਈ, ਆਹ ਕਾਰੇ ਕਰੀ ਜਾਂਦੀ ਹੈ ਬਾਈ ਬੈਠੀ ਇਹ। ਮੈਂ ਵੀ ਕਹੀ ਜਾਂਦਾ ਵੀ ਕਿਆ ਬਣਾਉਂਦੀ ਆ। ਲੈ ਇਹ ਕਿਆ ਪੁੱਤ? ਇਹ ਵੀ ਦਰਖਤ ਬਣਾਇਆ ਵਾ।
ਇਹ ਵੀ ਸਕੂਲ 'ਚ ਤੇ ਮਿਲੇ ਹੋਏ ਜੀ ਚਾਰਟ।
ਹੈਂ?
ਆਹੀ ਤਿਆਰ ਕਰਦੀ ਸੀ ਇਸ ਵਾਰ, ਤਾਂ ਹੀ ਪਰਮਵੀਰ ਵਾਸਤੇ ਤੇ ਕਾਰਡ ਨਹੀਂ ਜੀ ਬਣਾ ਹੋਇਆ। ਮੈਂ ਚੱਲ ਵੀ ਸਕੂਲ ਦਾ ਕੰਮ ਜ਼ਰੂਰੀ ਆ, ਵੀ ਪਰਮਵੀਰ ਨੂੰ ਤੂੰ ਏਦਾਂ ਹੀ ਦੇ ਦੀ ਸਰਪ੍ਰਾਈਜ਼।
ਹੂੰ। ਹੂੰ। ਚਲ ਲੋ ਭਾਈ, ਲੱਗ ਗਿਆ ਬੰਦਾ ਕੰਮ ਆਪਣੇ, ਦੇਖ ਲਓ।
ਹੁਣ ਤਾਂ ਨਹੀਂ ਲੜੂਗਾ ਦੀਦੀ ਨਾਲ? ਹੈਂ?
ਹੁਣ ਤਾਂ ਵੰਡ ਕੇ ਵੰਡਦਾ ਆਏ ਆਪਣੀ ਚੀਜ਼ਾਂ ਚੱਕ ਚੱਕ।
ਆਪਣੀ ਆਪਣੀ ਚੀਜ਼ਾਂ ਚੱਕ ਲਈਆਂ ਜਿਵੇਂ ਕਹਿੰਦਾ ਵੀ ਆ ਆਪਣੀ ਆਪਣੀ ਚੀਜ਼ ਚੱਕ ਲਈ ਵੀ ਆ ਮਿਲੀ ਆ ਮੈਨੂੰ ਆਪਣੀ ਚੀਜ਼ ਹੱਥ 'ਚ।
ਹੈਂ? ਯਾ।
ਦੋਨੇ ਮਿਲ ਕੇ ਵਰਤਿਓ, ਠੀਕ ਆ?
ਠੀਕ ਹੈ।
ਚਲ
ਸ਼ੇਅਰ ਕਰੀ ਦੀ ਹਰੇਕ ਚੀਜ਼।
ਆ ਪੈਨਸਿਲ ਦੇ ਦੇ।
ਚੱਕ ਲੈ ਜਸ਼ਨ ਪੁੱਤ, ਚੱਕ। ਧੰਨਵਾਦ ਤੇਰਾ, ਖੁਸ਼ ਰਹੋ ਇੱਕ ਨਾ ਹੀ। ਲੋ ਬਾਈ, ਨਿਆਣੇ ਦੇ ਚੀਜ਼ਾਂ। ਆਹ ਕਿਆ ਹੋਇਆ ਬਈ?
ਇਹ ਲੀਡ ਵਾਲੀ ਸੀ।
ਹੂੰ।
ਲੀਡ ਵਾਲੀ ਸੀ, ਦੋ ਮਿਲੀਆਂ ਸੀ ਇਹਦੇ।
ਇੱਕ 'ਚ ਫਿਰ ਮੈਂ ਸਾਰੇ ਪਾਤੇ।
ਕਿਆ ਇਹ?
ਇਹ ਜਿਹੜੀ ਆ ਮਕੈਨੀਕਲ ਪੈਨਸਿਲ ਆ, ਉਹਦੇ ਵਿੱਚ ਜਿਹੜੀ ਲੀਡ ਪੈਂਦੀ ਆ, ਦੇਖੋ।
ਰਹਿਣ ਦੇ, ਰਹਿਣ ਦੇ, ਕਿਆ ਹੁੰਦੀ ਇਹ? ਇਹ ਵੀ ਬੜੀ ਚੀਜ਼ ਆ।
ਇਹ ਤਾਂ ਪਹਿਲੀ ਵਾਰ ਦੇਖਿਆ ਜੀ।
ਹੈਂ, ਕਿਆ ਇਹ ਕਾਲਾ ਸਿੱਕਾ ਇਹ?
ਹਾਂਜੀ।
ਦੇਖ ਲਓ ਭਾਈ।
ਜਿਸ ਤਰ੍ਹਾਂ ਪੈਨਸਲਾਂ ਹੁੰਦੀਆਂ ਤੀਆਂ ਜੀ ਅੱਗੇ ਉੱਪਰ ਪਿੱਛੇ ਲਿਖਾਈ ਜਾਈ ਕਰਦੇ ਤੇ ਅੱਗੇ ਅੱਗੇ ਨੂੰ।
ਜਸ਼ਨ। ਦਿਖਾਈ ਤਾਂ। ਹੂੰ ਹੂੰ।
ਦੱਬੂਗਾ ਨੀ।
ਜਸ਼ਨ, ਆਹ ਚਾਰਟ ਸਾਂਭ ਪੁੱਤ ਆਪਣਾ ਪਹਿਲਾਂ ਪਰਮ ਕੇ।
ਹਾਂ ਹੀ ਮਾੜਾ ਜਿਹਾ ਮੋੜ ਜਾ। ਨਾ ਭਾਈ, ਕਾਲੀ ਪੈਨਸਲ ਹੈ ਤਾਂ ਬਾਕੀ।
ਹਾਂਜੀ।
ਹੂੰ।
ਤਾਂ ਹੀ ਕਹਿੰਦਾ ਤਾਂ ਪਰਮ ਪੈਨਸਲ ਆ, ਮੈਂ ਵੀ ਕਹਾਂ ਵੀ ਪੈਨਸਲ ਕਾਹਤੇ ਕਹਿੰਦਾ ਇਹ।
ਹੂੰ।
ਜਸ਼ਨ ਦੇ ਆਈ ਜਾਂਦੀ ਨਵੀਆਂ ਤੇ ਨਵੀਆਂ ਆਈਟਮਾਂ।
ਚਲੋ ਭਾਈ, ਚੱਲਦਾ ਏ, ਬੱਚੇ ਆ।
ਪਹਿਲਾਂ ਬੱਚੇ ਚਾਰਟ ਸਾਂਭ ਆਪਣੇ,
ਇੱਕ ਨਾ ਹੀ ਖੁਸ਼ ਰਹਿਣ।
ਹਾਂਜੀ।
ਬਹੁਤ ਮਿਹਨਤ ਹੋਈ ਵੀ ਇਹਨਾਂ ਪਰ।
ਗੁੜੀਆ ਰਾਣੀ ਖੁਸ਼ ਰਹਿ। ਲਓ ਭਾਈ, ਬਾਹਰ ਵੀ ਧੁੱਪ ਆ ਪੂਰੀ। ਆਹ ਦੇਖੋ, ਬਾਹਰ ਵੀ ਮੌਸਮ ਜਿਹੜਾ ਪੂਰਾ ਬਾਈ ਗਰਮੀ ਵਾਲਾ ਹੋਇਆ ਪਿਆ ਨਾ ਹੁਣ। ਦੇਖੋ, ਇੱਕ ਨਾ ਹੀ ਅੰਦਰ ਬੈਠੇ ਆ ਬੱਚੇ, ਆਪਣੇ ਆਪਣੇ ਕੰਮੀ ਲੱਗੇ ਹੋਏ ਆ ਸਾਰੇ।